ਪਾਣੀ ਪਾਣੀ ਪੈ
ਜਾਂਦਾ ਕੋਈ।
ਆਣਾ ਗਿਆ।
ਪਾਣੀ 'ਚ ਕਰੰਟ ਆ, ਪਾਣੀ 'ਚ ਕਰੰਟ ਆ।
ਗਾਇਸ, ਸਵਾਗਤ ਹੈ Sourav Mall vlogs ਦੇ ਅੰਦਰ। ਤੇ ਆਪਾਂ ਬਣਾਉਣ ਲੱਗੇ ਹੋਏ ਹਾਂ ਹਲਦੀ ਵਾਲਾ ਦੁੱਧ। ਛਿੱਟਾ ਪੈ ਗਿਆ। ਆਪਾਂ ਇਹਨੂੰ ਹੌਲੀ ਜਿਹੀ ਤੇ ਛੱਡ ਦਿੰਦੇ ਹਾਂ, ਗੈਸ ਹੌਲੀ ਕਰਕੇ ਛੱਡ ਦਿੰਦੇ ਹਾਂ ਆਪਾਂ ਇਹਨੂੰ, ਥੋੜ੍ਹਾ ਜਿਹਾ ਰਿੱਝ ਜਿਹਾ ਜਾਵੇ। ਤੇ ਬਾਕੀ ਗਾਇਸ, ਪੂੜੇ ਪਾੜੇ ਬਣਾ ਕੇ ਖਾ ਲਏ ਆਪਾਂ ਨੇ ਤੇ ਇੱਕ ਆਪਣੇ। ਹੈਲੋ ਗਾਇਸ, ਇਹ ਆਪਾਂ ਬਣਾਉਣ ਲੱਗੇ ਹੋਏ ਆ ਪੂੜੇ। ਲੱਗੀ ਆ ਸੱਟ, ਜੋ ਕਿ ਰਾਤੀ ਸੱਟ ਲੱਗ ਗਈ। ਤੁਹਾਨੂੰ ਦਿਖਾ ਦਿੰਦੇ ਆ, ਫੁੱਲ ਜਿਹੜਾ ਬੁੱਲ ਆ ਵੱਢ ਹੋ ਗਿਆ। ਇੱਥੇ ਸਾਰੇ ਹੀ ਖੂਨੇ ਖੂਨ ਹੋ ਗਿਆ ਸੀਗਾ ਰਾਤੀ। ਆਹ ਤੇ ਇੱਥੇ ਲੱਗਿਆ ਵਾ ਮਾੜਾ ਜਿਹਾ, ਤੁਹਾਨੂੰ ਦਿਖਾ ਦਿੰਦੇ ਆ। ਖੂਨੇ ਖੂਨ ਹੋ ਗਿਆ ਸੀਗਾ, ਬਾਕੀ ਹੋਰ ਕਿਤੇ ਦਿਸਣਾ ਨਹੀਂਗਾ। ਬਾਕੀ ਤੁਹਾਨੂੰ ਥੋੜ੍ਹਾ ਬਹੁਤਾ ਵੀਡੀਓ ਦੇ ਵਿੱਚ ਵੀ ਪਤਾ ਲੱਗਦਾ ਹੋਣਾ ਕਿ ਮਾੜਾ ਮੋਟਾ ਸੁੱਜਿਆ ਵੀ ਆ। ਤੇ ਬਾਕੀ ਆਪਾਂ ਹੁਣ ਹਲਦੀ ਵਾਲਾ ਦੁੱਧ ਪੀ ਲੈਣਾ ਆ ਤੇ ਉਹਦੇ ਨਾਲ ਹੀ ਸੈੱਟ ਹੋ ਜਾਵੇ ਤਾਂ ਵਧੀਆ ਆ। ਤੇ ਬਾਕੀ ਇਹ ਦੁੱਧ ਉਬਾਲੀ ਦੇ ਦਈਏ ਇੱਕ ਵਾਰੀ ਇਹਨੂੰ ਫੁੱਲ। ਹੁਣ ਆਪਾਂ ਇਹਨੂੰ ਕਿਸੇ ਬੜੇ ਭਾਂਡੇ ਦੇ ਵਿੱਚ ਪਾ ਕੇ ਲੈ ਜਾਂਦੇ ਹਾਂ। ਚਲੋ ਗਾਇਸ, ਗਲਾਸ ਦੇ ਵਿੱਚ ਹੀ ਪਾ ਕੇ ਲੈ ਜਾਂਦੇ ਹਾਂ ਆਪਾਂ ਇਹਨੂੰ। ਜ਼ਿਆਦਾ ਭਰ ਗਿਆ, ਜੋ ਕਿ ਆਪਾਂ ਇਹਨੂੰ ਅੱਧੇ ਇੱਕ ਹੋਰ ਗਲਾਸ ਪਾ ਲੈਣਾ, ਅੱਧਾ ਅੱਧਾ ਕਰ ਲੈਣਾ ਆ। ਰੰਗ ਚੈੱਕ ਕਰੋ ਇਹਨਾਂ ਦੋਵਾਂ ਦੇ। ਤੇ ਗਲਾਸ ਵੀ ਗਰਮ ਹੋ ਗਿਆ, ਉਂਗਲੀ ਵੀ ਗਰਮ ਹੋ ਗਈ ਤੇ ਡਿੱਗੇ ਨਾ ਜਾਵੇ ਗਲਾਸ।
ਜੋ ਕਿ ਸੱਟ ਬਹੁਤ ਜ਼ਿਆਦਾ ਲੱਗੀ ਸੀਗੀ। ਇੱਕ ਵਾਰੀ ਤੁਹਾਨੂੰ ਗੌਰਵ ਵੀ ਦਿਖਾ ਦਿੰਦੇ ਆ। ਗੌਰਵ ਵੀ ਰਾਤੀ 12 ਵਜੇ ਆਇਆ ਕਹਿੰਦੇ। ਕੀ ਨਾਲ ਲੱਗਿਆ ਵਾ ਬਈ? ਓਹ, ਫੋਨ ਤੇ ਲੱਗਿਆ ਹੋਇਆ ਗਾਇਸ। ਇਹ ਵੀ ਥੋੜ੍ਹਾ ਜਿਹਾ ਵਿਗੜਿਆ ਗਿਆ। ਬਾਕੀ ਆਪਣਾ ਮੂੰਹ ਥੋੜ੍ਹਾ ਫੇਸ ਸਹੀ ਜਿਹਾ ਨਹੀਂ ਲੱਗਦਾ ਅੱਜ।
ਪਿੰਡ ਭਰਿਆ ਪਿਆ, ਦੇਖਿਆ ਇੱਧਰ?
ਪਿੰਡ ਭਰਿਆ ਵਾ?
ਪਿੰਡ ਸਾਰਾ ਭਰਿਆ ਵਾ,
ਗਾਇਸ, ਤੇ ਇੱਕ ਵਾਰੀ ਤੁਹਾਨੂੰ ਪਿੰਡ ਦੇ ਵੀ ਦਿਖਾ ਦੇਵਾਂਗੇ ਕਿ ਪਿੰਡ ਦੇ ਵਿੱਚ ਪਾਣੀ ਕਿੰਨਾ ਕੁ ਭਰ ਗਿਆ ਹੈ। ਤੇ ਬਾਕੀ ਗਲਾਸ ਤੇ ਆਪਣਾ ਉੱਧਰ ਪਿਆ ਵਾ। ਤੇ ਹਲਦੀ ਵਾਲਾ ਦੁੱਧ ਪੀ ਕੇ ਦੇਖਦੇ ਆ, ਰਾਤੀ ਵੀ ਪੀਤਾ ਸੀ ਥੋੜ੍ਹਾ ਜਿਹਾ। ਤੇ ਬਾਕੀ ਤੁਹਾਨੂੰ ਹਲਦੀ ਵਾਲਾ ਦੁੱਧ ਪੀ ਕੇ ਮਿਲਦੇ ਆ। ਤੇ ਬਾਕੀ ਤੁਹਾਨੂੰ ਅੱਜ ਪਿੰਡ ਵੀ ਦਿਖਾਨੇ ਆ। ਚੰਗਾ ਫਿਰ ਗਾਇਸ। ਹੌਲੀ ਹੌਲੀ ਰੱਖੀਂ।
ਹਲੇ ਨਹੀਂ, ਬਾਅਦ ਪਾਈਂ।
ਪਾਣੀ, ਪਾਣੀ ਪੈ ਗਈ।
ਅੱਜ ਅੰਕਲ ਨਹੀਂ, ਠੰਡਾ ਠੰਡਾ।
ਤੇ ਕਟਿੰਗ ਵਾਲਾ?
ਹੈਂ?
ਕਟਿੰਗ ਵਾਲਾ। ਗਾਇਸ, ਆਪਾਂ ਤੁਹਾਨੂੰ ਦਿਖਾਣ ਦੀ ਖਾਤਰ ਅਸੀਂ ਆਪਣਾ ਮੋਟਰਸਾਈਕਲ ਵਿੱਚ ਵਾੜਨ ਲੱਗੇ ਆ। ਓ ਬਹਿ ਜਾ, ਓ ਬਹਿ ਜਾ, ਮੈਂ ਦਿਖਾਣਾ ਕੀ ਆ। ਓ ਹੌਲੀ ਰੱਖ, ਓ ਹੌਲੀ ਰੱਖ, ਓ ਬਾਹਰ ਰੁਕ ਜਾਣਾ ਮੋਟਰਸਾਈਕਲ, ਓ ਮੋਟਰਸਾਈਕਲ ਰੁਕ ਜਾਣਾ, ਓ ਰੁਕ ਜਾਣਾ ਮੋਟਰਸਾਈਕਲ।
ਇੱਧਰ ਵਾੜਾਂ?
ਨਾਲੇ ਇੱਧਰ ਵੜਦੇ ਰਹਿਣ।
ਉਹ ਅੱਗੇ ਇੱਥੇ ਹੈ ਨਹੀਂ ਇੰਨਾ।
ਸੈਂਸਰ ਲੱਗ ਜਾਣਾ ਸਾਲਾ, ਸੈਂਸਰ ਲੱਗ ਜਾਣਾ।
ਅਸੀਂ ਜਿਹੜਾ ਇਹ ਪਾਣੀ ਤਾਂ ਕਰਕੇ ਰੱਖਿਆ, ਆਂਦਾ ਜਾਂਦਾ ਕੋਈ।
ਆ ਗਿਆ।
ਪਾਣੀ 'ਚ ਕਰੰਟ ਆ, ਪਾਣੀ 'ਚ ਕਰੰਟ ਆ।
ਤੇ ਗਾਇਸ, ਆਪਾਂ ਨੇ ਤੁਹਾਨੂੰ ਥੋੜ੍ਹਾ ਜਿਹਾ ਮਾਹੌਲ ਚਾਲ ਬਾਹਰ ਦਾ ਦਿਖਾ ਦਿੱਤਾ ਤੇ ਬਾਹਰ ਕਿੱਦਾਂ ਦਾ ਮਾਹੌਲ ਚਾਲ ਹੋਇਆ ਵਾ। ਬਾਕੀ ਆਪਣੇ ਲੱਗੀ ਹੋਈ ਸੱਟ, ਇਸ ਕਰਕੇ ਥੋੜ੍ਹਾ ਬਹੁਤਾ ਜਾ ਨਹੀਂ ਹੋਣਾ। ਤੇ ਗਾਇਸ, ਤੁਸੀਂ ਵੀ ਆਪਣੇ ਘਰੇ ਰਹੋ ਤੇ ਬਾਹਰ ਬਹੁਤ ਜ਼ਿਆਦਾ ਖਰਾਬ ਹੋਇਆ ਵਾ ਪਾਣੀ। ਗਾਇਸ, ਤੁਸੀਂ ਦੇਖਿਆ ਮੋਟਰਸਾਈਕਲ ਦੇ ਉੱਪਰ ਤੱਕ ਆਉਂਦਾ ਸੀਗਾ ਲੈਵਲ ਦੇ, ਯਾਨੀ ਕਿ ਮੇਰੇ ਗੋਡੇ ਨੂੰ ਪਾਣੀ ਲੱਗਦਾ ਸੀ ਗਾਇਸ, ਇੰਨਾ ਪਾਣੀ ਸਾਡੇ ਪਿੰਡ 'ਚ ਹੋਇਆ ਵਾ। ਯਾਨੀ ਕਿ ਇੱਕ ਇਹ ਥੋੜ੍ਹੇ ਜਿਹੇ ਥਾਂ 'ਤੇ ਹੋਇਆ, ਬਾਕੀ ਸਾਰਾ ਸਾਫ਼ ਆ। ਯਾਨੀ ਕਿ ਜਿਹੜਾ ਥਾਂ ਨੀਵਾਂ, ਜਿੰਨਾ ਕੁ ਨੀਵਾਂ ਆ, ਉੱਥੇ ਪਾਣੀ 2-2 ਫੁੱਟ ਤੱਕ ਚੜ੍ਹਿਆ ਵਾ, ਜਿਹੜਾ ਥਾਂ ਨੀਵਾਂ ਆ ਸਾਡੇ ਪਿੰਡ 'ਚ। ਤੇ ਗਾਇਸ, ਤੁਸੀਂ ਹੁਣ ਆਪਣੇ ਇੱਧਰ ਫੇਰ ਵੀ ਠੀਕ ਆ ਗਾਇਸ, ਜਿਹੜਾ ਮਾਨਸੇ ਵਾਲਾ, ਫਿਰੋਜ਼ਪੁਰ ਵਾਲਾ, ਉੱਧਰ ਤਾਂ ਪਾਣੀ 10-10, 12-12 ਫੁੱਟ ਚੜ੍ਹ ਗਿਆ ਵਾ। ਤੇ ਗਾਇਸ, ਚੈਨਲ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ, ਸਬਸਕ੍ਰਾਈਬ ਕਰ ਦਿਓ ਤੇ ਅੱਗੇ ਤੋਂ ਅੱਗੇ ਸ਼ੇਅਰ ਕਰ ਦਿਓ। ਬਾਕੀ ਗਾਇਸ, ਤੁਸੀਂ ਵੀ ਆਪਣਾ ਬਚਾਅ ਰੱਖਿਓ, ਮੀਂਹ ਬਹੁਤ ਜ਼ਿਆਦਾ ਪੈਣ ਡਿਆ ਵਾ ਤੇ ਆਪਣਾ ਸਾਰਾ ਕੁਝ ਦੇਖ ਕੇ ਨਿਕਲਿਓ। ਤੇ ਗਾਇਸ, ਮਿਲਦੇ ਆਂ ਆਪਾਂ ਅਗਲੇ ਵਲੌਗ ਦੇ ਅੰਦਰ। ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ, ਸਬਸਕ੍ਰਾਈਬ ਕਰ ਦਿਓ, ਅੱਗੇ ਤੋਂ ਅੱਗੇ ਸ਼ੇਅਰ ਕਰ ਦਿਓ। ਚੰਗਾ ਫੇਰ ਗਾਇਸ।